ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ ਅਯੁੱਧਿਆ ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਨੂੰ ਸੱਦਾ ਦਿੱਤਾ ਗਿਆ ਸੀ, ਪਰ ਹੁਣ ਕਾਂਗਰਸ ਦੇ ਵੱਲੋਂ ਵੱਡਾ ਬਿਆਨ ਜਾਰੀ ਕਰ ਦਿੱਤਾ ਗਿਆ ਹੈ। ਜੈਰਾਮ ਰਮੇਸ਼ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਕਾਂਗਰਸ ਬਾਈ ਜਨਵਰੀ ਵਾਲੇ ਸਮਾਗਮ ਦੇ ਵਿੱਚ ਅਯੁੱਧਿਆ ਨਹੀਂ ਜਾਏਗੀ। ਸੋਨੀਆ ਗਾਂਧੀ, ਨਾਲ ਦੀ ਨਾਲ ਮੱਲਿਕਾਰਜੁਨ ਖੜਗੇ ਤੇ ਨਾਲ ਅਧੀਰ ਰੰਜਨ ਚੌਧਰੀ, ਇਹਨਾਂ ਤਿੰਨਾਂ ਵੱਡੇ ਲੀਡਰਾਂ ਨੂੰ ਜਿਹੜਾ ਸੱਦਾ ਪੱਤਰ ਆਇਆ ਸੀ, ਸੱਦਾ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਇਸ ਤਰੀਕੇ ਦੇ ਕਿਆਸ ਲਗਾਏ ਜਾ ਰਹੇ ਸੀ ਕਿ ਇਹ ਉੱਥੇ ਜਾਣਗੇ, ਪਹੁੰਚਣਗੇ ਜ਼ਰੂਰ, ਕਿਉਂਕਿ ਧਰਮ ਦੀ ਆਸਥਾ ਦੇ ਨਾਲ ਜੁੜਿਆ ਹੋਇਆ ਇਹ ਪੂਰਾ ਸਮਾਗਮ ਹੈ। ਪਰ ਇਸ ਦੇ ਉੱਤੇ ਹੁਣ ਵੱਡਾ ਬਿਆਨ ਵੀ ਦਿੱਤਾ ਗਿਆ ਤੇ ਨਾਲ ਦੀ ਨਾਲ ਇਹ ਵੀ ਆਖ ਦਿੱਤਾ ਗਿਆ ਕਿ ਕਾਂਗਰਸ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੇ ਵਿੱਚ ਨਹੀਂ ਜਾਏਗੀ। ਨਾਲ ਜਿਹੜਾ ਬਿਆਨ ਦਿੱਤਾ ਗਿਆ ਬੜੇ ਮਾਇਨੇ ਰੱਖਦਾ। ਆਰਐਸਐਸ ਦੇ ਉੱਤੇ ਤਿੱਖੇ ਨਿਸ਼ਾਨੇ ਨੇ ਜਿਹੜੇ ਉਹ ਸਾਧੇ ਗਏ ਆ, ਬੀਜੇਪੀ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲਿਆ ਗਿਆ ਜੈਰਾਮ ਰਮੇਸ਼ ਹੋਰਾਂ ਦੇ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਆਰਐਸਐਸ ਅਤੇ ਬੀਜੇਪੀ ਦਾ ਈਵੈਂਟ ਹੈ। ਉਹਨਾਂ ਨੇ ਨਾਲ ਦੀ ਨਾਲ ਕਿਹਾ ਕਿ ਧਾਰਮਿਕ ਇੱਕ ਗੱਲ ਹੈ, ਜਿਹੜਾ ਧਾਰਮਿਕ ਪੱਖ ਹੈ, ਜੇ ਉਹਨੂੰ ਪਾਸੇ ਰੱਖ ਕੇ ਵੇਖਿਆ ਜਾਵੇ ਤਾਂ ਇਹ ਆਰਐਸਐਸ ਤੇ ਬੀਜੇਪੀ ਦੇ ਵੱਲੋਂ ਬਣਾਇਆ ਗਿਆ ਇੱਕ ਈਵੈਂਟ ਹੈ, ਕਿਉਂਕਿ ਰਾਮ ਮੰਦਿਰ ਦੀ ਜਿਹੜੀ ਕੰਸਟਰਕਸ਼ਨ ਹੈ ਉਹ ਹਾਲੇ ਤੱਕ ਪੂਰੀ ਨਹੀਂ ਹੋਈ ਹੈ, ਪਰ ਸਮੇਂ ਤੋਂ ਪਹਿਲਾਂ ਹੀ ਇਸ ਦਾ ਉਦਘਾਟਨ ਕਰਕੇ ਜਿਹੜੀ ਬੀਜੇਪੀ ਹੈ ਉਹ ਆਰਐਸਐਸ ਦੀ ਮਦਦ ਦੇ ਨਾਲ ਆਉਣ ਵਾਲੀਆਂ ਚੋਣਾਂ ਦੇ ਵਿੱਚ ਆਪਣੇ ਵਾਸਤੇ ਵੱਡਾ ਇਕੱਠ ਕਰਨਾ ਚਾਹੁੰਦੀ ਹੈ, ਆਪਣੇ ਵਾਲੇ ਪਾਸੇ ਨੂੰ ਵੋਟਾਂ ਖਿੱਚਣੀਆਂ ਚਾਹੁੰਦੀ ਹੈ। ਧਰਮ ਦੇ ਨਾਂ ਦੇ ਉੱਤੇ ਰਾਜਨੀਤੀ ਕੀਤੀ ਜਾ ਰਹੀ ਹੈ, ਇਸ ਤਰੀਕੇ ਦਾ ਬਿਆਨ ਕਾਂਗਰਸ ਦੇ ਵੱਲੋਂ ਆਇਆ। ਜੈਰਾਮ ਰਮੇਸ਼ ਦੇ ਵੱਲੋਂ ਇਹ ਇਹ ਜਿਹੜਾ ਬਿਆਨ ਹੈ ਇਹਨੂੰ ਜਨਤਕ ਕੀਤਾ ਗਿਆ। ਉਹਨਾਂ ਨੇ ਆਖ ਦਿੱਤਾ ਕਿ ਸੋਨੀਆ ਗਾਂਧੀ, ਮੱਲਿਕਾਰਜੁਨ ਖੜਗੇ ਤੇ ਅਧੀਰ ਰੰਜਨ ਚੌਧਰੀ, ਇਹਨਾਂ ਨੂੰ ਸੱਦਾ ਪੱਤਰ ਆਇਆ ਸੀ, ਪਰ ਇਹ ਉਸ ਸਮਾਗਮ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ। ਭਾਵ ਕਿ ਬਾਈ ਜਨਵਰੀ ਨੂੰ ਹੁਣ ਅਯੁੱਧਿਆ ਨਹੀਂ ਜਾਵੇਗੀ ਕਾਂਗਰਸ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਵੱਡੇ ਆਗੂਆਂ ਨੂੰ, ਵੱਡੇ ਆਪਾਂ ਜਿਹੜੇ ਕਹਿ ਸਕਦੇ ਸਿੱਖ ਬੁੱਧੀਜੀਵੀਆਂ ਨੂੰ ਤੇ ਸਿੱਖ ਆਗੂਆਂ ਨੂੰ ਸੱਦਾ ਪੱਤਰ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਨਾਮ ਹੈ, ਐਸਜੀਪੀਸੀ ਦੇ ਪ੍ਰਧਾਨ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਰਾਂ ਨੂੰ ਸੱਦਾ ਪੱਤਰ ਆਇਆ ਹੈ ਤੇ ਨਾਲ ਦੀ ਨਾਲ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਪ੍ਰਧਾਨ ਨੇ, ਜਿਹੜੇ ਉੱਥੋਂ ਦੇ ਜਥੇਦਾਰ ਸਾਹਿਬਾਨ ਨੇ, ਉਹਨਾਂ ਨੂੰ ਵੀ ਸੱਦਾ ਪੱਤਰ ਦਿੱਤਾ ਗਿਆ। ਤੇ ਇਧਰਲੇ ਪਾਸੇ ਪੰਜਾਬ ਦੀ ਕਾਂਗਰਸ ਦੀ ਗੱਲ ਕਰ ਲਈਏ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਪਹਿਲਾਂ ਹੀ ਆਖ ਗਏ ਸੀ ਕਿ ਕਾਂਗਰਸ ਅਯੁੱਧਿਆ ਜਾਏਗੀ। ਪੰਜਾਬ ਦੀ ਜਿਹੜੀ ਕਾਂਗਰਸ ਦੀ ਇਕਾਈ ਹੈ ਉਹ ਜ਼ਰੂਰ ਬਾਈ ਜਨਵਰੀ ਨੂੰ ਅਯੁੱਧਿਆ ਪਹੁੰਚੇਗੀ, ਕਿਉਂਕਿ ਧਾਰਮਿਕ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਇਹ ਸਮਾਗਮ ਹੈ। ਪਰ ਹੁਣ ਵੱਡੇ ਲੈਵਲ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਉਹਨਾਂ ਨੇ ਕਿਨਾਰਾ ਕਰ ਲਿਆ। ਉਹਨਾਂ ਨੇ ਆਖਿਆ ਕਿ ਆਰਐਸਐਸ ਤੇ ਬੀਜੇਪੀ ਦਾ ਈਵੈਂਟ ਹੈ ਤੇ ਇਹਦੇ 'ਚ ਅਸੀਂ ਨਹੀਂ ਜਾ ਸਕਦੇ ਹਾਂ। ਧਾਰਮਿਕ ਆਸਥਾ ਦੇ ਪੱਖ ਨੂੰ ਵੀ ਉਹਨਾਂ ਨੇ ਆਖਿਆ ਕਿ ਉਸ ਤਰੀਕੇ ਦੇ ਨਾਲ ਅਸੀਂ ਨਹੀਂ ਜਵਾਬ ਦੇ ਰਹੇ ਹਾਂ, ਪਰ ਜੇਕਰ ਆਉਣ ਵਾਲੀਆਂ ਇਲੈਕਸ਼ਨ ਦੇ ਮੱਦੇਨਜ਼ਰ ਵੇਖਿਆ ਜਾਵੇ ਤਾਂ ਜਿਹੜੀ ਰਾਮ ਮੰਦਿਰ ਦੀ ਕੰਸਟਰਕਸ਼ਨ ਹੈ ਉਹ ਹਾਲੇ ਤੱਕ ਪੂਰੀ ਨਹੀਂ ਹੋਈ ਹੈ, ਕੰਸਟਰਕਸ਼ਨ ਰਹਿੰਦੀ ਹੈ, ਪਰ ਉਹਨੂੰ ਸਮੇਂ ਤੋਂ ਪਹਿਲਾਂ ਹੀ ਉਹਦਾ ਉਦਘਾਟਨ ਕੀਤਾ ਜਾ ਰਿਹਾ। ਆਉਣ ਵਾਲੀਆਂ ਚੋਣਾਂ ਦੇ ਵਿੱਚ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰ ਰਹੀ ਹੈ ਬੀਜੇਪੀ ਤੇ ਨਾਲ ਭਾਈਵਾਲ ਹੋਈ ਪਈ ਹੈ ਆਰਐਸਐਸ। ਇਸ ਤਰੀਕੇ ਦਾ ਜਿਹੜਾ ਬਿਆਨ ਹੈ ਉਹ ਦਿੱਤਾ ਗਿਆ ਤੇ ਹੁਣ ਇਸ ਚੀਜ਼ ਦੇ ਉੱਤੇ ਮੋਹਰ ਲਗਾ ਦਿੱਤੀ ਗਈ ਹੈ ਜੈਰਾਮ ਰਮੇਸ਼ ਹੋਰਾਂ ਦੇ ਵੱਲੋਂ ਕਿ ਕਾਂਗਰਸ ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਦੇ ਬਾਈ ਜਨਵਰੀ ਵਾਲੇ ਸਮਾਗਮ ਦੇ ਵਿੱਚ ਨਹੀਂ ਜਾਏਗੀ।